ਹਾਂ ਵੀ ਸੱਜਣੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪੁੰਗਰੇ ਹੋਏ ਛੋਲੇ ਅਤੇ ਪੁੰਗਰੀ ਹੋਈ ਮੂੰਗੀ ਦਾਲ ਖਾਣ ਦੇ ਫਾਇਦੇ। ਮੈਂ ਖੁਦ ਇਸ ਨੂੰ ਤਕਰੀਬਨ ਦੋ ਮਹੀਨਿਆਂ ਤੋਂ ਅਜ਼ਮਾ ਰਿਹਾ, ਆਪ ਖਾ ਰਿਹਾ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਸਰੀਰ ਲਈ। ਇਹਦੇ ਵਿੱਚ ਪ੍ਰੋਟੀਨ ਬਹੁਤ ਮਾਤਰਾ 'ਚ ਮਿਲਦਾ ਹੈ, ਫਾਈਬਰ ਅਤੇ ਹੋਰ ਬਹੁਤ ਜ਼ਿਆਦਾ ਇਹਦੇ ਫਾਇਦੇ ਨੇ। ਇਹਦਾ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕਿੱਦਾਂ ਇਹ ਤਿਆਰ ਕਰਨਾ ਹੈ, ਕਿੱਦਾਂ ਇਹ ਪੁੰਗਰਨਗੇ, ਕੀ ਕੀ ਇਹਦੀ ਵਿਧੀ ਹੈ। ਇਸ ਨੂੰ ਦੇਖਣ ਲਈ ਅੱਗੇ ਸਾਰੀ ਵੀਡੀਓ ਜ਼ਰੂਰ ਦੇਖਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕਿੱਦਾਂ ਇਹ ਤਿਆਰ ਹੁੰਦਾ ਜੀ। ਇਸ ਨੂੰ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਤਕਰੀਬਨ ਪੰਜਾਹ ਗ੍ਰਾਮ ਛੋਲੇ ਅਤੇ ਪੰਜਾਹ ਗ੍ਰਾਮ ਹਰੀ ਮੂੰਗੀ ਲਵਾਂਗੇ। ਇਸ ਦੀ ਮਾਤਰਾ ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਮੈਂ ਤਕਰੀਬਨ ਇੰਨੀ ਮਾਤਰਾ ਹੀ ਲੈਂਦਾ ਇਹਦੀ। ਇਹਨਾਂ ਨੂੰ ਮਿਲਾਈ ਕੇ ਆਪਾਂ ਚੰਗੀ ਤਰ੍ਹਾਂ ਧੋ ਲੈਣੇ ਨੇ, ਸਾਫ਼ ਕਰਕੇ ਧੋ ਕੇ ਚੰਗੀ ਤਰ੍ਹਾਂ ਫਿਰ ਇਸ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ। ਆਪਾਂ ਤਕਰੀਬਨ ਚੌਵੀ ਘੰਟੇ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਣਾ। ਚੌਵੀ ਘੰਟਿਆਂ ਬਾਅਦ ਇਹਦਾ ਪਾਣੀ ਕੱਢ ਕੇ ਇਹਨੂੰ ਇੱਕ ਸਾਫ਼ ਕੱਪੜਾ ਲੈਣਾ, ਜਿੱਦਾਂ ਕਿ ਆਪਾਂ ਇਹ ਲੈਤਾ ਹੋਇਆ। ਇਹ ਕੱਪੜੇ ਨੂੰ ਸਾਫ਼ ਕੱਪੜੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਬੰਨ੍ਹ ਦੇਣਾ, ਲੁਕੋ ਦੇਣਾ। ਇਸ ਇਹਦੇ ਕੱਪੜੇ ਵਿੱਚ ਵੀ ਇਹ ਤਕਰੀਬਨ ਚੌਵੀ ਘੰਟੇ ਆਪਾਂ ਨੂੰ ਇਸ ਕੱਪੜੇ ਵਿੱਚ ਹੀ ਰੱਖਣੇ ਨੇ। ਚੌਵੀ ਘੰਟੇ ਹੋਣ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ ਤਾਂ ਇਹ ਚੰਗੀ ਤਰ੍ਹਾਂ ਪੁੰਗਰੇ ਹੋਣਗੇ। ਇਹ ਆਪਾਂ ਦਿਖਾਉਂਦੇ ਹਾਂ ਜੀ। ਦੇਖੋ, ਇਹ ਆਪਾਂ ਆਹ ਛੋਲੇ ਜਿਹੜੇ ਭਿਉਂਤੇ ਸੀਗੇ, ਕੱਪੜੇ 'ਚ ਬੰਨੇ ਸੀਗੇ, ਚੌਵੀ ਘੰਟਿਆਂ ਬਾਅਦ ਤਕਰੀਬਨ ਇਹ ਐਂ ਪੁੰਗਰ ਆਉਣਗੇ। ਮੂੰਗੀ ਥੋੜ੍ਹੀ ਘੱਟ ਪੁੰਗਰਦੀ ਹੁੰਦੀ ਹੈ, ਮੂੰਗੀ ਟਾਈਮ ਜ਼ਿਆਦਾ ਲੈਂਦੀ ਹੈ। ਬਾਕੀ ਮੂੰਗੀ 'ਤੇ ਡਿਪੈਂਡ ਕਰਦਾ ਵੀ ਕਿੱਦਾਂ ਦੀ ਮੂੰਗੀ ਲੈਤੀ ਆਪਾਂ ਨੇ। ਹੋ ਸਕੇ ਤਾਂ ਜੇ ਘਰ ਦੀ ਮੂੰਗੀ ਅਤੇ ਛੋਲੇ ਹੋਣ ਤਾਂ ਬਾਹਲਾ ਵਧੀਆ। ਦੇਖੋ ਪੁੰਗਰ ਆਏ ਨੇ। ਇਹਨਾਂ ਨੂੰ ਆਪਾਂ ਆਪਦੇ ਸਵਾਦ ਮੁਤਾਬਕ ਨਮਕ ਲਗਾ ਸਕਦੇ ਹਾਂ। ਇਹਦੇ ਵਿੱਚ ਕੋਈ ਸਲਾਦ ਜਿਵੇਂ ਟਮਾਟਰ, ਖੀਰਾ ਵਗੈਰਾ, ਮੂਲੀ ਵਗੈਰਾ ਪਾ ਸਕਦੇ ਹਾਂ, ਗਾਜਰ ਪਾ ਸਕਦੇ ਹਾਂ। ਇਹ ਪਾਉਣ ਨਾਲ ਖਾ ਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਫਾਇਦੇ ਹੋਣਗੇ। ਇਸੇ ਵਿਧੀ ਨਾਲ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਹੋ। ਮੇਰੇ ਕਹਿਣ ਮੁਤਾਬਕ ਤੁਸੀਂ ਇਸ ਨੂੰ ਸਿਰਫ ਦਸ ਦਿਨ ਖਾ ਕੇ ਦੇਖੋ, ਦਸ ਦਿਨਾਂ ਵਿੱਚ ਤੁਹਾਨੂੰ ਪਤਾ ਲੱਗੂਗਾ ਤੁਹਾਡੇ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ ਜੀ ਬਿਲਕੁਲ। ਅਤੇ ਇਹ 'ਚ ਪ੍ਰੋਟੀਨ ਬਹੁਤ ਮਿਲਦਾ ਹੈ, ਫਾਈਬਰ ਮਿਲਦਾ ਹੈ ਅਤੇ ਬੀ ਪੀ ਵਾਸਤੇ ਬਹੁਤ ਕਾਰਗਰ ਹੈ ਇਹ ਵੀ ਜਿਹਦਾ ਬੀ ਪੀ ਘੱਟਦਾ ਵੱਧਦਾ। ਮੇਰਾ ਖੁਦ ਦਾ ਬੀ ਪੀ ਘੱਟਦਾ ਸੀਗਾ, ਲੋਅ ਹੋ ਜਾਂਦਾ ਸੀਗਾ। ਮੈਨੂੰ ਤਕਰੀਬਨ ਹਫ਼ਤੇ ਪੰਦਰਾਂ ਦਿਨਾਂ ਬਾਅਦ ਡਾਕਟਰ ਦੇ ਜਾਣਾ ਪੈਂਦਾ ਸੀਗਾ। ਮੈਨੂੰ ਦੋ ਮਹੀਨੇ ਲੈਂਦੇ ਨੂੰ ਹੋ ਗਏ ਇਹਨੂੰ। ਮੇਰਾ ਉੱਦੇ ਦਾ ਮੈਂ ਅੱਜ ਤੱਕ ਡਾਕਟਰ ਦੇ ਇੱਕ ਵਾਰ ਵੀ ਡਾਕਟਰ ਦੇ ਬੀ ਪੀ ਦੀ ਦਵਾਈ ਲੈਣ ਨਹੀਂ ਗਿਆ। ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਮੈਂ ਡਾਕਟਰ ਨਾਲ ਮਿਲਾ ਵੀ ਸਕਦਾ ਜਿਹਤੋਂ ਮੈਂ ਦਵਾਈ ਲੈਂਦਾ, ਪੁੱਛ ਲਿਓ ਚਾਹੇ। ਤਕਰੀਬਨ ਦੋ ਢਾਈ ਮਹੀਨੇ ਹੋ ਗਏ ਮੈਂ ਡਾਕਟਰ ਦੇ ਹੁਣ ਨਹੀਂ ਗਿਆ। ਇਹ ਬਹੁਤ ਫਾਇਦਾ ਬੀ ਪੀ ਜਿਹਦਾ ਘੱਟਦਾ ਹੈ ਉਹਦੇ ਲਈ ਵੀ ਅਤੇ ਵੱਧਦੇ ਵਾਸਤੇ ਵੀ ਹੈ, ਬਹੁਤ ਜ਼ਿਆਦਾ ਹੈ। ਬੀ ਪੀ ਨੂੰ ਇਹ ਨੋਰਮਲ ਰੱਖਦਾ ਹੈ, ਬਾਕੀ ਸਰੀਰ ਦੀ ਕਮਜ਼ੋਰੀ ਦੂਰ ਕਰਦਾ ਹੈ, ਪ੍ਰੋਟੀਨ ਫਾਈਬਰ ਮਿਲਦਾ ਇਸ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਨੇ। ਇੱਕ ਵਾਰ ਮੇਰੇ ਕਹੇ ਤੁਸੀਂ ਸਿਰਫ ਦਸ ਦਿਨ ਅਜਮਾ ਕੇ ਦੇਖ ਲਓ ਚਾਹੇ, ਦਸ ਦਿਨਾਂ ਤੁਹਾਨੂੰ ਇਹਦਾ ਰਿਜ਼ਲਟ ਆਪੇ ਮਿਲੂਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਲਾਇਕ, ਸ਼ੇਅਰ, ਕਮੈਂਟ ਕਰਿਓ ਅਤੇ ਅੱਗੇ ਸ਼ੇਅਰ ਕਰਿਓ ਅਤੇ ਸਾਡੇ ਚੈਨਲ R G K T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ।